ਅੱਜ ਕੱਲ੍ਹ ਸਮਾਰਟਫੋਨ ਦਾ ਜ਼ਮਾਨਾ ਹੈ। ਸਾਰੀ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਵਿਕਣ ਵਾਲੀ ਆਈਟਮ ਹੈ ਜੀ ਸਮਾਰਟਫੋਨ, ਔਰ ਸਮਾਰਟਫੋਨ ਦੇ ਵਿੱਚ ਸਭ ਤੋਂ ਜ਼ਿਆਦਾ ਪਾਪੂਲਰ ਹੈ iPhone। ਐਪਲ ਦੀ ਕੰਪਨੀ ਹੈ, iPhone ਬਣਾਉਂਦੀ ਹੈ। ਔਰ ਜੇ 2024 ਦੀ ਗੱਲ ਕੀਤੀ ਜਾਵੇ, 2024 ਦੇ ਵਿੱਚ 231.8 ਮਿਲੀਅਨ ਟੋਟਲ iPhone ਵਿਕੇ ਨੇ, 231.8 ਮਿਲੀਅਨ ਟੋਟਲ, ਔਰ ਉਹਦੇ ਵਿੱਚੋਂ ਸਭ ਤੋਂ ਜ਼ਿਆਦਾ ਵਿਕੇ ਨੇ ਅਮਰੀਕਾ ਦੇ ਵਿੱਚ। 155 ਮਿਲੀਅਨ ਯੂਜ਼ਰਸ ਜਿਹੜੇ ਨੇ iPhone ਦੇ, ਉਹ ਅਮਰੀਕਾ ਦੇ ਵਿੱਚ ਰਹਿੰਦੇ ਨੇ। ਹੁਣ ਵਾਲ ਸਟਰੀਟ ਨੇ ਇੱਕ ਐਸਟੀਮੇਟ ਦਿੱਤਾ ਹੈ। ਉਹ ਕਹਿੰਦੇ ਕਿ ਮੰਨ ਲਓ ਅੱਜ ਦਾ ਜਿਹੜਾ iPhone ਹੈ, ਉਹ ਚਾਈਨਾ ਦੇ ਵਿੱਚ ਤਿਆਰ ਹੋ ਰਿਹਾ ਹੈ, ਜਾਂ ਫਿਰ ਪੋਸਿਬਿਲਿਟੀ ਇਹ ਵੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੰਡੀਆ ਦੇ ਵਿੱਚ ਵੀ ਤਿਆਰ ਹੋਵੇ। ਉਸ ਦੀ ਕੀਮਤ ਜਿਹੜੀ ਹੈ ਤਕਰੀਬਨ 1200 ਡਾਲਰ ਦੇ ਨੇੜੇ ਤੇੜੇ ਹੈ। ਲੇਕਿਨ ਜੇ ਇਹੀ iPhone America ਦੇ ਵਿੱਚ ਤਿਆਰ ਹੋਣੇ ਸ਼ੁਰੂ ਹੋ ਜਾਣ, ਤਾਂ ਅਮਰੀਕਨ ਲੇਬਰ ਨੂੰ ਜਿਸ ਹਿਸਾਬ ਦੇ ਨਾਲ ਪੇ ਕੀਤਾ ਜਾਏਗਾ, ਤਾਂ ਉਸ ਹਿਸਾਬ ਨਾਲ ਆਉਣ ਵਾਲੇ ਸਮੇਂ ਦੇ ਵਿੱਚ iPhone ਦੀ ਕੀਮਤ ਕਿਤੇ 1500 ਡਾਲਰ ਤੋਂ 3500 ਡਾਲਰ ਤੱਕ ਦੀ ਹੋ ਸਕਦੀ ਹੈ। ਮਤਲਬ ਕਿ ਆਉਣ ਵਾਲੇ ਸਮੇਂ ਦੇ ਵਿੱਚ iPhone ਇੰਨੇ ਜ਼ਿਆਦਾ ਮਹਿੰਗੇ ਹੋ ਸਕਦੇ ਨੇ ਕਿ ਉਹ ਇੱਕ ਫੇਰੀ ਟੇਲ ਲੱਗਣ ਲੱਗ ਜੇ, ਕਿਸੇ ਦੇ ਵੀ ਪਹੁੰਚ ਤੋਂ ਬਾਹਰ ਵਾਲੀ ਇਹ ਗੱਲ ਹੋ ਜਾਣੀ ਹੈ। ਹੁਣ ਇਹ ਸਾਰੀ ਗੱਲ ਚੱਲੀ ਕਿੱਥੋਂ ਹੈ ਜੀ? ਅਮਰੀਕਾ ਦੇ ਪ੍ਰੈਜ਼ੀਡੈਂਟ ਮਿਸਟਰ ਡੋਨਲਡ ਟਰੰਪ, ਉਹਨਾਂ ਨੇ ਚੇਤਾਵਨੀ ਦਿੱਤੀ ਹੈ ਐਪਲ ਦੀ ਕੰਪਨੀ ਨੂੰ। ਉਹਨਾਂ ਨੇ ਕਿਹਾ ਕਿ ਤੁਸੀਂ ਸੋਚ ਰਹੇ ਹੋ ਕਿ ਤੁਸੀਂ ਅਮਰੀਕਾ ਦੇ ਵਿੱਚ ਫੋਨ ਵੇਚੋ ਤੇ ਇਹ ਕੰਪਨੀ ਜਿਹੜੀ ਹੈ, iPhone production ਹੈ ਜਿਹੜੀ, ਉਹ ਤੁਸੀਂ ਕਰੋ ਇੰਡੀਆ ਦੇ ਵਿੱਚ। ਐਪਲ ਦੀ ਕੰਪਨੀ ਨੇ ਇਹ ਸੋਚਿਆ ਸੀ ਕਿ 1.5 ਬਿਲੀਅਨ ਡਾਲਰ ਜਿਹੜਾ ਹੈ ਉਹਨਾਂ ਨੇ ਇੰਡੀਆ ਦੇ ਵਿੱਚ ਇਨਵੈਸਟ ਕਰਨਾ ਹੈ, ਉੱਥੇ iPhone ਤਿਆਰ ਹੋਇਆ ਕਰਨਗੇ ਤੇ ਅਮਰੀਕਾ ਦੇ ਵਿੱਚ ਆ ਕੇ ਵੇਚਿਆ ਕਰਨਗੇ ਉਹ। ਪ੍ਰੋਫਿਟ ਇਸ ਦੇ ਨਾਲ ਉਹਨਾਂ ਦਾ ਜ਼ਿਆਦਾ ਹੋ ਜਾਏਗਾ। ਲੇਕਿਨ ਮਿਸਟਰ ਟਰੰਪ ਦੀ ਚੇਤਾਵਨੀ ਇਹ ਹੈ ਕਿ ਜੇ iPhone America ਤੋਂ ਬਾਹਰ ਉਹਨਾਂ ਦੀ ਪ੍ਰੋਡਕਸ਼ਨ ਹੁੰਦੀ ਹੈ, ਤਾਂ ਉਹਦੇ ਤੇ 25% ਟੈਰਿਫ ਲੱਗੇਗਾ। 25% ਟੈਰਿਫ ਦੇ ਨਾਲ ਉਹ iPhone ਜਿਹੜੇ ਨੇ ਅਮਰੀਕਾ ਦੇ ਵਿੱਚ ਆਉਣਗੇ। ਔਰ ਇਹ ਜਿਹੜੀ ਟੈਰਿਫ ਹੈ, ਇਹ ਸਿਰਫ ਐਪਲ ਦੀ ਕੰਪਨੀ ਨਹੀਂ, ਨਾਲ ਦੀ ਨਾਲ ਹੋਰ ਜਿਹੜੀਆਂ ਫੋਨ ਕੰਪਨੀਆਂ ਹੈ ਉਹਨਾਂ ਦੇ ਉੱਪਰ ਵੀ ਲਗਾਇਆ ਜਾਏਗਾ, ਜਿਸ ਤਰ੍ਹਾਂ ਕਿ ਸੈਮਸੰਗ। ਜਦੋਂ ਇਹ ਅਨਾਉਂਸਮੈਂਟ ਕੀਤੀ ਗਈ ਕਿ ਜੇ ਐਪਲ ਨੇ iPhone ਜਿਹੜਾ ਹੈ ਇੰਡੀਆ 'ਚ ਬਣਾਇਆ ਤਾਂ ਟੈਰਿਫ ਲੱਗੇਗਾ, ਤਾਂ ਨਾਲ ਦੀ ਨਾਲ ਐਪਲ ਦੇ ਜਿਹੜੇ ਸ਼ੇਅਰਸ ਨੇ ਤਕਰੀਬਨ 3% ਨੀਚੇ ਆ ਗਏ। ਮਿਸਟਰ ਡੋਨਲਡ ਟਰੰਪ, ਅਮਰੀਕਾ ਦੇ ਰਾਸ਼ਟਰਪਤੀ, ਉਹਨਾਂ ਨੇ ਮੀਡੀਆ ਦੇ ਵਿੱਚ ਕਿਹਾ ਜੀ, ਕਹਿੰਦੇ ਕਿ ਮੈਂ ਟਿਮ ਕੁੱਕ, ਐਪਲ ਦੇ ਜਿਹੜੇ CEO ਹੈ, ਉਹਨਾਂ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਟਰੀਟ ਕਰ ਰਿਹਾ ਸੀ, ਕਿਉਂਕਿ ਉਹ 500 ਬਿਲੀਅਨ ਡਾਲਰ ਅਮਰੀਕਾ ਦੇ ਵਿੱਚ ਲੈ ਕੇ ਆ ਰਹੇ ਸੀ ਔਰ ਇੱਥੇ ਆ ਕੇ ਉਹਨਾਂ ਨੇ ਬਹੁਤ ਸਾਰੀਆਂ ਜੌਬਸ ਕ੍ਰੀਏਟ ਕਰਨੀਆਂ ਸੀ। ਲੇਕਿਨ ਹੁਣ ਮੈਨੂੰ ਇਹ ਉਹਨਾਂ ਨੂੰ ਸਖਤੀ ਦੇ ਨਾਲ ਚੇਤਾਵਨੀ ਦੇਣੀ ਪੈ ਰਹੀ ਹੈ ਕਿ ਤੁਹਾਡੇ iPhones ਦੇ ਉੱਪਰ ਹੁਣ 25% ਟੈਰਿਫ ਲੱਗੇਗਾ।
ਹੋ ਸਕਦਾ ਹੈ ਜੀ ਆਈਫੋਨ ਜਿਹੜੇ ਨੇ ਉਹ ਇੰਡੀਆ ਦੇ ਵਿੱਚ ਤਿਆਰ ਹੋਣ, ਹੋ ਸਕਦਾ ਹੈ ਉੱਥੋਂ ਇੱਧਰ ਅਮਰੀਕਾ ਦੇ ਵਿੱਚ ਆਉਣ ਤਾਂ 25% ਟੈਰਿਫ ਦੇ ਨਾਲ ਆਉਣਗੇ, ਤਾਂ ਵੀ ਆਈਫੋਨ ਮਹਿੰਗੇ ਹੋਣਗੇ। ਲੇਕਿਨ ਜੇ ਮਿਸਟਰ ਕੁੱਕ ਨੇ ਇਹ ਸੋਚ ਲਿਆ ਕਿ ਇੰਡੀਆ ਨੂੰ ਛੱਡ ਕੇ ਮੈਂ ਹੁਣ ਅਮਰੀਕਾ ਦੇ ਵਿੱਚ ਇਹ ਆਈਫੋਨ ਦੀ ਪ੍ਰੋਡਕਸ਼ਨ ਸ਼ੁਰੂ ਕਰ ਦਿਆਂ, ਤਾਂ ਵੀ ਆਈਫੋਨ ਅਗਲੇ ਆਉਣ ਵਾਲੇ ਕੁਝ ਸਮੇਂ ਦੇ ਵਿੱਚ ਮਹਿੰਗੇ ਹੋ ਸਕਦੇ ਨੇ।